ਕਾਲੋ, ਆਪਾਂ ਲੁੱਟੇ ਗਏ। ਮੈਂ ਨਾ ਦਾਰੂ ਲਈ ਆਉਂਦਾ ਸੀ ਵੇਚਣ ਵਾਸਤੇ ਤੇ ਮੇਰੇ ਮਗਰ ਪੁਲਿਸ ਲੱਗ ਗਈ। ਉਹ ਜੇ ਆਪਣੇ ਘਰੇ ਆਉਣਗੇ ਨਾ, ਆਪਾਂ ਮੰਨਣਾ ਨਹੀਂ ਵੀ ਆਪਣੇ ਘਰੇ ਦਾਰੂ ਹੈ। ਇਹਨੂੰ ਲੁਕੋ ਦੇ ਦਵਾ ਦਵਾ।
ਠੀਕ ਆ, ਠੀਕ ਆ ਜੀ।
ਉਹ ਸਾਡੇ ਅੱਗੇ ਅੱਗੇ ਦਾਰੂ ਤੂੰ ਹੀ ਲੈ ਕੇ ਆਇਆ ਓਏ?
ਦਾਰੂ ਜੀ, ਦਾਰੂ ਸਾਡੇ ਘਰੇ ਕਿੱਥੋਂ ਆਉਣੀ ਹੈ? ਅਸੀਂ ਤਾਂ ਭਗਵੰਤ ਮਾਨ ਨੂੰ ਮੰਨਦੇ ਆ, ਅਸੀਂ ਦਾਰੂ ਦਾ ਕੀ ਕਰਨਾ ਜੀ?
ਉਹ ਚੁੱਪ ਕਰਕੇ ਤੂੰ ਮੈਨੂੰ ਦਾਰੂ ਲਿਆ ਦੇ, ਨਹੀਂ ਤਾਂ ਤੇਰੇ ਨਾਲ ਐਸੀ ਕਰੂੰਗਾ, ਸਾਰੀ ਉਮਰ ਯਾਦ ਰੱਖੇਗਾ।
ਸਾਹਿਬ ਜੀ, ਮੇਰੇ ਤੋਂ ਜਿੱਡੀ ਮਰਜ਼ੀ ਸਹੁੰ ਚੁਕਾ ਲਓ ਜੀ, ਤੁਸੀਂ ਕਿਉਂ ਨਹੀਂ ਮੇਰਾ ਯਕੀਨ ਕਰਦੇ?
ਉਹ ਤੇਰੀ ਸਹੁੰ ਤੇ ਨਹੀਂ ਮੈਨੂੰ ਯਕੀਨ, ਸਹੁੰ ਚੁਕਾਊਂਗਾ ਤੇਰੀ ਘਰ ਵਾਲੀ ਤੋਂ। ਇਹ ਮੈਨੂੰ ਥੋੜੀ ਸਿਆਣੀ ਲੱਗਦੀ ਐ। ਕੁੜੀਏ, ਤੂੰ ਸਹੁੰ ਚੱਕ ਜਾ। ਜੇ ਤੂੰ ਸਹੁੰ ਚੱਕ ਗਈ ਨਾ, ਮੈਂ ਉਹਨੇ ਪੈਰੀ ਵਾਪਸ ਮੁੜ ਜੂ ਜਿੰਨੇ ਪੈਰੀ ਆਇਆ।
ਭਗਵਾਨ ਨੇ, ਤੇਰੇ ਪੈਰੀ ਹੱਥ ਲਾ ਦਿੰਨਾ, ਮੈਨੂੰ ਅੱਜ ਬਚਾ ਲੈ। ਸਹੁੰ ਚੱਕ ਜਾ ਝੂਠੀ ਸੱਚੀ, ਨਹੀਂ ਤਾਂ ਮੈਨੂੰ ਫਾਂਸੀ ਦੀ ਸਜ਼ਾ ਹੋ ਜੂਗੀ।
ਚੱਲ ਕੁੜੀਏ, ਆਪਦੀ ਮਾਂ ਦੀ ਸਹੁੰ ਖਾ ਕੇ ਦੱਸ ਵੀ ਤੁਹਾਡੇ ਘਰੇ ਦਾਰੂ ਹੈ ਨਹੀਂ।
ਸਾਹਿਬ ਜੀ, ਮੈਨੂੰ ਮੇਰੀ ਮਾਂ ਦੀ ਸਹੁੰ ਲੱਗੇ ਜੀ, ਸਾਡੇ ਘਰੇ ਦਾਰੂ ਹੈਗੀ ਆ ਜੀ।
ਉਹ ਤੇਰਾ ਬੇੜਾ ਬਹਿ ਜੀ, ਆ ਕੀ ਕਰਤਾ?
ਲੈ ਦੱਸ, ਹੁਣ ਮੈਂ ਆਪਦੀ ਮਾਂ ਦੀ ਝੂਠੀ ਸਹੁੰ ਥੋੜੀ ਨਾ ਖਾਂਦੀ।